ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜ਼ੁਲਮਗੜ੍ਹ, ਇਹ ਪਿੰਡ ਪਾਇਲ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਨੇੜੇ ਦੇ ਜਰਗ ਜਿਹੜਾ ਉਹ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰਿਆਂ ਦਾ ਇੱਥੇ ਗਾਵਾਂ ਦਾ ਫਾਰਮ ਹੈ। ਤੁਸੀਂ ਬਹੁਤ ਸਾਰੇ ਨਗ ਇੱਥੇ ਦੇਖੋਗੇ ਜਿਹੜੇ ਬੱਧੇ ਵੇ, ਗਾਵਾਂ ਤੇ ਮੱਝਾਂ। ਮੱਝਾਂ ਜਿਹੜੀਆਂ ਉਹ ਘੱਟ ਹੈ, ਪਰ ਗਾਵਾਂ ਜਿਹੜੀਆਂ ਉਹ ਬਹੁਤ ਸਾਰੀਆਂ। ਤੇ ਅੱਜ ਇੱਥੇ ਬਹੁਤ ਸਾਰੇ ਪਸ਼ੂ ਬਾਈ ਨੇ ਵਿਕਾਊ ਕੀਤੇ ਆ। ਖਾਸ ਕਰਕੇ ਤੋਕੜ ਗੱਭਣ ਗਾਵਾਂ ਇੱਥੇ ਬਹੁਤ ਹੈ। ਜਿੰਨੇ ਨਗ ਤੋਕੜ ਗੱਭਣ ਉਹ ਸਾਰੇ ਹੀ ਵੇਚ ਦੇਣੇ ਆ, ਤੇ ਜਿਹੜੇ ਪਸ਼ੂ ਹਜੇ ਗੱਭਣ ਨਹੀਂ ਹੋਏ ਉਹਨੇ ਇੱਕ ਨਗ ਉਹ ਕੁਛ ਨਗ ਜਿਹੜੇ ਉਹ ਇੱਥੇ ਰੋਕਣੇ ਆ। ਬਾਕੀ ਮੋਸਟਲੀ ਜਿਹੜੇ ਉਹ ਪਸ਼ੂ ਵੇਚਣੇ ਹੀ ਆ। ਇਸ ਸਾਈਡ ਦੇ ਉੱਤੇ ਜਿੰਨੀਆਂ ਗਾਵਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਹੀ ਤੋਕੜ ਗੱਭਣ, ਕਨਫਰਮ ਚੈੱਕ ਪਾਸ ਹੈ। ਕੁਛ ਕੁਛ ਟਾਈਮ ਹੀ ਰਹਿੰਦਾ ਇਹਨਾਂ ਦਾ ਸੂਣ 'ਚ। ਸੋ ਇਹ ਨਗ ਫੋਰ ਸੇਲ ਹੈ। ਆਪਾਂ ਬਾਈ ਹੋਰਾਂ ਨਾਲ ਕਰਾਂਗੇ ਗੱਲਬਾਤ। ਦੋਸਤੋ, ਇਹਨਾਂ ਦੇ ਵਿੱਚ ਇੱਕ ਇਹ ਵੈੜ ਬਿਲਕੁਲ ਤਾਜ਼ੀ ਸੂਈ ਵੀ ਹੈ, ਇਹ ਤੋਂ ਬਿਨਾਂ ਇੱਕ ਮੱਝ ਵੀ ਤਾਜ਼ੀ ਸੂਈ ਵੀ ਹੈ। ਬਾਕੀ ਨਾ ਕੋਈ ਤੋਕੜ ਗੱਭਣ ਹੈ ਜਾਂ ਕੁਛ ਹੀਫਰ ਹੈ ਜਿਹੜੀਆਂ ਪਹਿਲੇ ਸੂਏ ਵਾਸਤੇ ਗੱਭਣ ਹੈ। ਸੋ ਆਓ ਬਾਈ ਤੋਂ ਆਪਾਂ ਜਾਣਕਾਰੀ ਲੈਣੀ ਸ਼ੁਰੂ ਕਰੀਏ। ਇਹ ਨਗ ਤੁਹਾਨੂੰ ਦਿਖਾਵਾਂਗੇ, ਤੁਸੀਂ ਆ ਕੇ ਦੇਖਿਓ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਜਿਹੜਾ ਨਗ ਜਿਹੜਾ ਪਸ਼ੂ ਤੁਹਾਨੂੰ ਜਚੂਗਾ ਉਹਨੂੰ ਫਾਈਨਲ ਤੁਸੀਂ ਕਰਨਾ ਹੈ। ਸ਼ੁਰੂਆਤ ਕਰ ਲਾਂਗੇ ਆਪਾਂ ਦੋਸਤੋ। ਇਧਰੋਂ ਹੀਫਰ ਖੜੀਆਂ ਪੰਜ ਹੈ ਜਿਹੜੀਆਂ ਗੱਭਣ ਚੈੱਕ ਪਾਸ ਹੈ। ਇਹਨਾਂ ਤੋਂ ਆਪਾਂ ਡਿਟੇਲ ਬਾਈ ਤੋਂ ਪੁੱਛਣੀ ਸ਼ੁਰੂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਠੀਕ ਹੈ। ਅੱਛਾ ਹਰਪ੍ਰੀਤ ਬਾਈ, ਅੱਜ ਆਪਾਂ ਇੱਥੇ ਇੱਕ ਪਸ਼ੂ ਆਪਾਂ ਕਾਫੀ ਸਾਰੇ ਵਿਕਾਊ ਕੀਤੇ ਹੋਏ ਆ। ਵੈਸੇ ਫਾਰਮ ਦਾ ਕੰਮ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ ਆਪਾਂ ਨੂੰ?
ਸਾਨੂੰ ਹੋ ਗਏ ਪੰਜ ਛੇ ਸਾਲ ਹੋ ਗਏ ਜੀ।
ਪੰਜ ਛੇ ਸਾਲ ਹੋ ਗਏ। ਦੁੱਧ ਦਾ ਮੇਨ ਕੰਮ ਆ।
ਹਾਂਜੀ।
ਅੱਛਾ, ਅੱਜ ਪਸ਼ੂ ਫਿਰ ਇਹ ਘਟਾਉਣੇ ਆ, ਕੀ ਦਿੱਕਤ ਆ ਗਈ ਕਿ ਵੈਸੇ ਫਿਰ ਵੇਚਣ ਲੱਗੇ ਹੋ?
ਹਾਂ ਜੀ, ਸਾਡਾ ਖੇਤੀ ਦਾ ਕੰਮ ਹੈ ਜੀ, ਨਾਲ ਫਿਰ ਦੋਏ ਕੰਮ ਜ਼ਿਆਦਾ ਫਿਰ ਸਾਂਭੇ ਨਹੀਂ ਜਾਂਦੇ ਜੀ।
ਠੀਕ ਹੈ, ਮਤਲਬ ਜ਼ਿਆਦਾ ਪਸ਼ੂ ਹੋ ਗਏ ਆ ਤੇ ਉਹਨੂੰ ਕੰਟਰੋਲ 'ਚ ਕਰਨ ਵਾਸਤੇ ਫਿਰ ਕੁਛ ਪਸ਼ੂ ਵੇਚਣ ਦਾ ਇਰਾਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ, ਸ਼ੁਰੂਆਤ 'ਚ ਇੱਕ ਕੁਐਸਚਨ ਜਿਹੜਾ ਜ਼ਰੂਰ ਪੁੱਛਣਾ ਵੀ ਜਿਹੜਾ ਪਸ਼ੂ ਕੋਈ ਗਾਂ ਮੱਝ ਖਰੀਦਣੀ ਚਾਹੁੰਦਾ, ਜੇ ਕਿਸੇ ਨੂੰ ਆਪਦਾ ਕੋਈ ਲੋੜ ਲੱਗਦੀ ਕੋਈ ਟੈਸਟ ਵਗੈਰਾ ਕਰਾਉਣ ਦੀ, ਉਹ ਕਰਵਾ ਸਕਦਾ?
ਹਾਂ ਜੀ, ਹਾਂ, ਕਰਵਾ ਸਕਦਾ ਜੀ।
ਠੀਕ ਹੈ ਬਈ, ਆਪਾਂ ਪੰਜ ਵੱਛੀਆਂ ਇਸ ਸਾਈਡ ਤੇ ਖੜੀਆਂ ਦਿਖਾਉਣੀਆਂ। ਪਹਿਲੇ ਨੰਬਰ ਤੇ ਵੱਛੀ ਕਿੰਨੇ ਚਿਰ ਦੀ ਗੱਭਣ ਹੋਊਗੀ?
ਇਹ ਸੱਤ ਮਹੀਨੇ ਦੀ ਹੋ ਗਈ ਜੀ ਪੂਰੀ।
ਚੈੱਕ ਪਾਸ ਹੈ?
ਹਾਂ ਜੀ, ਹਾਂ, ਚੈੱਕ ਪਾਸ।
ਠੀਕ ਹੈ, ਸੱਤ ਮਹੀਨਿਆਂ ਦੀ ਗੱਭਣ ਆ। ਉਮਰ ਅੰਦਾਜ਼ਾ ਕੋਈ?
ਇਹ ਉਮਰ ਜੀ ਇਹ ਹੁਣ ਪੌਣੇ ਦੋ ਸਾਲ ਦੀ ਹੈ ਜੀ।
ਪੌਣੇ ਦੋ ਸਾਲ, ਹਜੇ ਤਾਂ ਫਿਰ ਖੀਰੀ ਹੋਊਗੀ ਦੰਦਾਂ ਦੇ ਵਿੱਚ ਤਾਂ ਨਾ।
ਹਾਂ ਜੀ, ਹਾਂ।
ਕੀ ਰੇਟ ਰਹਿਣਾ ਬਈ ਇਹਦਾ?
ਇਹਦਾ ਰੇਟ ਜੀ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ ਰੇਟ ਹੈ। ਠੀਕ ਹੈ।
ਹਾਂ ਜੀ।
ਸੋ ਦੋਸਤੋ ਵੈੜ ਦੇਖ ਲਓ ਤੁਸੀਂ, ਇਹ ਸੱਤ ਮਹੀਨਿਆਂ ਦੀ ਗੱਭਣ ਜਿਹੜੀ ਉਹ ਬਾਈ ਜੀ ਹੋਰੀ ਦੱਸਦੇ ਆ। ਸੋ ਇਹਦਾ ਥੋੜਾ ਜਿਹਾ ਇਹਦੇ ਜ਼ਰੂਰ ਦੱਸ ਦੇਣਾ ਵੀ ਅਗਲੇ ਗੋਡਿਆਂ ਦੇ ਵਿੱਚ ਥੋੜੀ ਸੋਜ ਆਈ ਵੀ ਹੈ, ਜਾਂ ਤਾਂ ਪੱਕੇ ਥਾਂ ਤੇ ਬੱਧੇ ਰਹਿੰਦੇ ਆ ਪਸ਼ੂ, ਉਹਦੇ ਨਾਲ ਵੀ ਹੋ ਸਕਦਾ। ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ, ਚੰਗੇ ਕੱਦ ਕਾਠ ਦੀ ਇਹ ਵੈੜ ਦਿਸਦੀ ਹੈ।
ਅੱਛਾ ਬਾਈ, ਜਿਹੜੀ ਦੋ ਨੰਬਰ ਤੇ ਵੈੜ ਖੜੀ ਹੈ,
ਇਹ ਚਾਰ ਮਹੀਨੇ ਦੀ ਗੱਭਣ ਆ ਜੀ।
ਚਾਰਾਂ ਦੀ ਚੈੱਕ ਪਾਸ ਹੈ, ਠੀਕ ਹੈ।
ਹਾਂ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਸੱਠ ਹਜ਼ਾਰ ਹੈ ਜੀ।
ਸੱਠ ਹਜ਼ਾਰ। ਸੋ ਦੋਸਤੋ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਵੱਛੀ ਇਹ ਵੀ ਛੋਟੀ ਉਮਰ ਦੀ ਹੈ, ਤਾਂ ਇਹਦੇ ਮੂੰਹ ਤੋਂ ਵੀ ਪਤਾ ਲੱਗਦਾ ਵੀ ਹਜੇ ਇਹ ਨਿੱਕੀ ਹੈ ਇਹਦੀ ਏਜ। ਬਾਈ ਵੱਛੀ ਨੂੰ ਇੱਧਰ ਨੂੰ ਕਰੀ ਮਾੜਾ। ਸੋ ਮੈਂ ਇਸੇ ਖੜੀਆਂ ਦਿਖਾਊਂਗਾ ਕਿ ਵੱਛੀਆਂ ਜੇ ਖੋਲਾਂਗੇ ਤੇ ਭੱਜਣਗੀਆਂ, ਵਿੱਚੋਂ ਕੁਛ ਕੁ ਨਗ ਤੋਰਾਂਗੇ। ਹਵਾਨਾ ਦੱਸੋ ਇਦਾਂ ਦਾ ਰੋਕ ਇਹਦੇ ਹਵਾਨੇ ਦਾ। ਪੰਜਾਹ ਹਜ਼ਾਰ ਸੱਠ ਹਜ਼ਾਰ ਸੌਰੀ ਇਹਦੀ ਜਿਹੜੀ ਕੀਮਤ ਬਾਈ ਨੇ ਰੱਖੀ ਹੈ। ਇਹਦੇ ਨਾਲ ਇੱਕ ਹੋਰ ਵੱਛੀ ਬਾਈ, ਇਹ ਕਿੰਨੇ ਚਿਰ ਦੀ ਗੱਭਣ? ਤਿੰਨ ਨੰਬਰ ਤੇ
ਇਹ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਪੰਜਾਂ ਮਹੀਨਿਆਂ ਦੀ ਗੱਭਣ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀ ਰੇਟ ਸੱਠ ਹਜ਼ਾਰ ਹੈ ਜੀ।
ਸੱਠ ਹਜ਼ਾਰ, ਠੀਕ ਹੈ। ਸੋ ਦੋਸਤੋ, ਫੁੱਲ ਹਾਈਟ ਲੈਂਥ ਦੀ ਵੈੜ ਹੈ,
ਇਹ ਚਾਲੀ ਇੱਕ ਸੌ ਸਤਾਈ ਸੀਮਨ ਦੀ ਹੈ ਜੀ।
ਠੀਕ ਹੈ, ਚਾਲੀ ਇੱਕ ਸੌ ਸਤਾਈ ਦੀ। ਤੇ ਜਿਹੜਾ ਇਹਨਾਂ ਦੇ ਸੀਮਨ ਵਗੈਰਾ ਲੱਗਾ ਉਹ ਹੈ ਰਿਕਾਰਡ ਆਪਣੇ ਕੋਲ ਲਿਖਿਆ ਹੋਇਆ, ਠੀਕ ਹੈ।
ਹਾਂ ਜੀ ਹਾਂ, ਦੱਸ ਲਿਖਿਆ ਹੋਇਆ ਜੀ।
ਸੋ ਦੋਸਤੋ, ਸੀਮਨ ਡਿਟੇਲ ਮਿਲ ਜੂਗੀ। ਪੰਜ ਮਹੀਨਿਆਂ ਦੀ ਗੱਭਣ ਆ, ਸੱਠ ਹਜ਼ਾਰ ਹੀ ਇਹਦਾ ਰੇਟ ਹੈ। ਹਵਾਨਾ ਇਹ ਵੀ ਸਾਫ ਸੁਥਰਾ ਕੱਢੂਗੀ। ਇਹਦੇ ਨਾਲ ਇੱਕ ਵੱਛੀ ਹੋਰ ਬਈ, ਇਹ ਵੀ ਗੱਭਣ ਆ ਵੱਛੀ,
ਇਹ ਬਾਈ ਜੀ ਡੇਢ ਡੇਢ ਮਹੀਨੇ ਦਾ ਦੋਨਾਂ ਦਾ ਹੋ ਗਿਆ ਜੀ ਇਹਨਾਂ ਦੇ, ਪਰ ਚੈੱਕ ਪਾਸ 'ਚ ਨਹੀਂ ਹੈਗੇ ਆ, ਇਹਨਾਂ ਦੇ ਸੀਮਨ ਲੱਗਿਆ ਹੋਇਆ ਜੀ।
ਠੀਕ ਹੈ, ਸੀਮਨ ਲੱਗਾ ਹੋਇਆ।
ਹਾਂ,
ਵੈਸੇ ਇਹਨਾਂ ਦਾ ਰੇਟ ਕੀ ਰਹੂਗਾ ਬਈ ਅੰਦਾਜ਼ਾ?
ਇਹਨਾਂ ਦਾ ਰੇਟ ਜੀ ਚਾਲੀ ਚਾਲੀ ਹਜ਼ਾਰ ਆ ਦੋਨਾਂ ਦਾ ਜੀ।
ਠੀਕ ਹੈ, ਜੋੜਾ ਦੋਸਤੋ ਅੱਸੀ ਹਜ਼ਾਰ ਦਾ ਤੇ ਡੇਢ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਏ ਆਈ ਹੋਈ ਨੂੰ, ਪਰ ਹਜੇ ਇਹ ਕਨਫਰਮ ਚ ਨਹੀਂ ਹੈ। ਸੋ ਇਹ ਪੰਜ ਵੱਛੀਆਂ ਸੀਗੀਆਂ ਜਿੱਥੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਨੀ ਸੀ। ਆਓ ਗਾਵਾਂ ਵਾਲੇ ਪਾਸੇ ਚੱਲਦੇ ਹਾਂ। ਹਰਪ੍ਰੀਤ ਬਾਈ, ਜਿਹੜੀ ਇਹ ਗਾਂ ਤਾਜੀ ਸੂਈ ਵੀ ਹੈ, ਕਿੰਨਵਾਂ ਸੂਆ ਤੇ ਕਦੋਂ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਸੂਈ ਹੈ ਜੀ, ਕੱਲ ਦੁਪਹਿਰੇ ਜੀ।
ਕੱਲ ਦੁਪਹਿਰ ਦੀ ਸੂਈ ਹੈ।
ਹਾਂ, ਇਹਨੇ ਦੂਜੇ ਸੂਏ ਛੱਬੀ ਲੀਟਰ ਦੁੱਧ ਦਿੱਤਾ ਜੀ।
ਕਿੰਨੇ ਕੁ ਦੁੱਧ ਵਾਲੀ ਗਾਂ ਬਾਈ ਇਹ?
ਹੁਣ
ਦੂਜੇ ਸੂਏ ਛੱਬੀ ਲੀਟਰ, ਠੀਕ ਹੈ। ਅੱਛਾ, ਬੱਚਾ ਇਹਨੇ ਕੀ ਦਿੱਤਾ ਬਾਈ?
ਇਹਨੇ ਬੱਚਾ ਬੱਚਾ ਜੀ।
ਬੱਚਾ ਦਿੱਤਾ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਪਚਾਸੀ ਹਜ਼ਾਰ ਹੈ ਜੀ।
ਠੀਕ ਹੈ, ਤੋਰੀ ਬਾਈ ਨੂੰ। ਸੋ ਦੋਸਤੋ, ਰੇਟ ਪਚਾਸੀ ਹਜ਼ਾਰ ਹੈ, ਸੂਆ ਤੀਜਾ ਸੂਈ ਹੈ, ਥੋੜਾ ਕ੍ਰੋਸ ਅੰਗ ਪਰ ਬਹੁਤ ਸੋਹਣਾ ਥਣ ਦਾ ਸਾਈਜ਼, ਹਵਾਨਾ ਵੀ ਚੰਗਾ ਹੈ, ਤੁਹਾਨੂੰ ਪਸੰਦ ਆਊਗੀ। ਦੁੱਧ ਵਾਸਤੇ ਜਿਹੜੇ ਵੀਰ ਨੇ ਇਹ ਵੈੜ ਲੈਣੀ ਹੈ ਤਾਂ ਇਹਦੇ ਨਾਲ ਬੱਚਾ ਮੇਲ ਕਾਫ ਹੈ, ਬੱਚੇ ਨੂੰ ਇਹਨੇ ਜਨਮ ਦਿੱਤਾ। ਤੀਜਾ ਸੂਆ, ਕੱਲ ਦੁਪਹਿਰ ਦੀ ਸੂਈ। ਹਵਾਨਾ ਤੁਸੀਂ ਦੇਖ ਲਓ, ਚੰਗਾ ਹਵਾਨਾ ਦਿਸਦਾ ਪਿਛਾਂਹ ਨੂੰ ਵੀ ਅੱਗੇ ਨੂੰ ਵੀ। ਡਿਮਾਂਡ ਪਚਾਸੀ ਹਜ਼ਾਰ ਹੈ। ਬੱਚਾ ਵੱਛਾ ਨਾਲ, ਵਾਈਟ ਰੰਗ ਦਾ ਵੱਛਾ ਇਹਨੇ ਦਿੱਤਾ। ਲਿਆਓ ਬਈ। ਸੋ ਇਹ ਤਾਜੀ ਸੂਈ ਵੀ ਵਹਿੜ ਆ ਦੋਸਤੋ ਇੱਥੇ ਵਿਕਰੀ ਵਾਲੀ। ਮੈਂ ਨਗ ਤੁਹਾਨੂੰ ਕਾਫੀ ਦਿਖਾਉਣੇ ਆ, ਵਿੱਚੋਂ ਕੁਛ ਕੁ ਤੋਰ ਲਿਆਂਗੇ, ਬਾਕੀ ਜਿਹੜਾ ਰੇਟ ਅਤੇ ਡਿਟੇਲ ਤੁਹਾਨੂੰ ਦੱਸੀ ਜਾਵਾਂਗੇ। ਤੁਸੀਂ ਆ ਕੇ ਪਸ਼ੂ ਜਿਹੜਾ ਉਹ ਦੇਖ ਲਿਓ, ਜੇ ਪਸੰਦ ਕਰ ਲਿਓ। ਹਰੇਕ ਤਰ੍ਹਾਂ ਦਾ ਨਗ ਇੱਥੇ, ਖਾਸ ਕਰਕੇ ਤੋਕੜ ਗੱਭਣ ਗਾਵਾਂ ਕਾਫੀ ਵਿਕਰੀ ਵਾਲੀਆਂ। ਬਈ ਇਸ ਸਾਈਡ ਦੇ ਉੱਤੇ ਹੋਰ ਤੋਕੜ ਗੱਭਣ ਗਾਂ ਜਿਹੜੀ ਵਿਕਰੀ ਵਾਲੀ ਉਹ ਦਿਖਾ ਦਈਏ ਆਪਾਂ।
ਆਹ ਜੀ, ਆਹ ਬੱਚੀ ਹੈ ਜੀ ਇਹ।
ਠੀਕ ਹੈ। ਅੱਛਾ, ਇਹ ਪਹਿਲੇ ਸੂਏ ਤੇ ਗੱਭਣ ਹੈ?
ਇਹ ਪਹਿਲੇ ਸੂਏ ਵਾਸਤੇ ਗੱਭਣ ਆ ਜੀ, ਇਹ ਬਿਨਾਂ ਸੂਏ ਦੁੱਧ ਦੇਣ ਲੱਗ ਗਈ ਸੀ।
ਅੱਛਾ, ਬਿਨੇ ਸੂਏ ਤੋਂ ਹੀ ਦੁੱਧ ਦੇਣ ਲੱਗ ਗਈ ਸੀ।
ਹਾਂ ਜੀ ਹਾਂ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਫਿਰ?
ਇਹਨੇ ਦਿੱਤਾ ਤੇਰਾਂ ਚੌਦਾਂ ਲੀਟਰ ਜੀ।
ਠੀਕ ਹੈ, ਹੁਣ ਕਿੰਨੇ ਚਿਰ ਦੀ ਗੱਭਣ ਹੈ ਬਈ?
ਹੁਣ ਸੱਤ ਮਹੀਨੇ ਦੀ ਗੱਭਣ ਹੋ ਗਈ ਜੀ ਇਹ।
ਸੱਤਾਂ ਦੀ ਗੱਭਣ ਆ ਹੁਣ ਇਸ ਟਾਈਮ।
ਹਾਂ ਜੀ ਹਾਂ।
ਠੀਕ ਹੈ, ਇਹਦਾ ਰੇਟ ਕੀ ਰੱਖਾਂਗੇ ਬਈ?
ਇਹਦਾ ਰੇਟ ਸੱਠ ਹਜ਼ਾਰ ਹੈ ਜੀ।
ਠੀਕ ਹੈ। ਸੋ ਦੱਸੋ, ਸੱਤ ਮਹੀਨਿਆਂ ਦੀ ਗੱਭਣ, ਹੁਣ ਦੁੱਧ ਦਿੰਦੀ ਹੈ ਇਹ?
ਦੁੱਧ ਦਿੰਦੀ ਹੈ ਜੀ, ਹੁਣ ਡਰਾਈ ਕਰਨੀ ਹੈ ਜੀ ਇਹ।
ਠੀਕ ਹੈ, ਓਕੇ। ਸੋ ਦੋਸਤੋ, ਡਰਾਈ ਹੋਣੇ ਕਰਨੀ ਹੈ, ਹਜੇ ਦੁੱਧ ਦੇ ਰਹੀ ਹੈ, ਸੂਈ ਨਹੀਂ ਸੀ, ਪਹਿਲੇ ਸੂਏ ਵਾਸਤੇ ਗੱਭਣ ਹੈ, ਪਰ ਦੁੱਧ ਇਹ ਪਹਿਲਾਂ ਹੀ ਦੇਣ ਲੱਗੀ ਸੀ। ਇਹਨੂੰ ਮਾੜਾ ਜਿਹਾ ਖੋਲ ਕੇ ਬਈ।
ਆ ਖੋਲ ਦੇ ਮਿੱ।
ਸੱਠ ਹਜ਼ਾਰ ਰੇਟ ਹੈ ਦੋਸਤੋ, ਤੇ ਬਿਨਾਂ ਸੂਏ ਤੋਂ ਦੁੱਧ ਤੇ ਆ ਗਈ ਸੀ, ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਦੇ ਗਈ ਸੀ, ਤੇ ਹੁਣ ਵੀ ਇਹ ਦੁੱਧ ਦੇ ਰਹੀ ਹੈ, ਪਰ ਹੁਣ ਇਹ ਡਰਾਈ ਕਰਨ ਦਾ ਟਾਈਮ ਆ, ਸੱਤਾਂ ਮਹੀਨਿਆਂ ਦੀ ਇਹ ਗੱਭਣ ਹੋ ਗਈ ਹੈ, ਮਹੀਨੇ ਦੋ ਰਹਿ ਗਏ। ਸੱਠ ਹਜ਼ਾਰ ਇਹਦਾ ਰੇਟ। ਸੋ ਇਹਨੂੰ ਤੋਕੜ ਗੱਭਣ ਸਮਝ ਲਓ, ਇਹਨੂੰ ਪਹਿਲੇ ਸੂਏ ਵਾਸਤੇ ਗੱਭਣ ਸਮਝ ਲਓ, ਦੁੱਧ ਇਹਨੇ ਵੈਸੇ ਦਿੱਤਾ ਹੋਇਆ। ਸੋ ਫੁਰ ਪਿਛਲੇ ਜਿਹੜੇ ਉਹ ਬਣਾਉਣ ਵਾਲੇ ਆ, ਢਾਂਚਾ ਇਹਦਾ ਦੋਸਤੋ ਤੁਸੀਂ ਵੇਖ ਸਕਦੇ ਹੋ ਜਿਹੜੀ ਇਹਦੀ ਕੰਡੀਸ਼ਨ ਹੈ, ਪਿਛਲੇ ਨੌ ਵਧੇ ਵੇ ਆ, ਵਧੇ ਹੀ ਰਹਿੰਦੇ ਆ ਬਾਈ ਪਸ਼ੂ ਫਿਰ ਇੱਥੇ।
ਹਾਂ ਜੀ ਹਾਂ, ਬੰਨੇ ਹੀ ਰਹਿੰਦੇ ਆ ਜੀ।
ਠੀਕ ਹੈ। ਸੋ ਇਹ ਪਿਛਲੇ ਪੈਰ ਦੋਸਤੋ ਇਹਦੇ ਜ਼ਿਆਦਾ ਖੁਰ ਜਿਹੜੇ ਨੌ ਵਧੇ ਵੇ ਆ, ਉਹਦੇ ਕਰਕੇ ਥੋੜਾ ਤੁਰਨ 'ਚ ਇਹਨੂੰ ਅਚਾਨ ਆਉਂਦੀ ਹੈ। ਬਈ ਇਹ ਤੋਂ ਬਿਨਾਂ ਹੋਰ ਇਸ ਇਸ ਲਾਈਨ ਦੇ ਵਿੱਚ ਕੋਈ ਪਸ਼ੂ?
ਹੋਰ ਆਹ ਦੋ ਨੇ ਜੀ ਇੱਧਰ।
ਠੀਕ ਹੈ ਦੋਸਤੋ, ਦੋ ਗਾਵਾਂ ਹੋਰ ਤੁਹਾਨੂੰ ਇਸ ਸਾਈਡ ਤੋਂ ਦਿਖਾਉਣੀਆਂ ਜਿਹੜੀਆਂ ਗੱਭਣ ਹੈ। ਇਹ ਕਿੰਨਵੇਂ ਸੂਏ ਵਾਸਤੇ ਗੱਭਣ ਹੈ ਬਾਈ?
ਇਹ ਤੀਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਪੰਜ ਮਹੀਨੇ ਦੀ ਆ ਜੀ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਇਹਦੇ ਥੱਲੇ ਹੁਣ ਹੈਗਾ ਜੀ ਬਾਰਾਂ ਲੀਟਰ ਦੁੱਧ।
ਠੀਕ ਹੈ। ਅੱਛਾ, ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਪਚਵੰਜਾ ਹਜ਼ਾਰ। ਮਾੜਾ ਜਿਹਾ ਹੱਕ ਦਿਓ ਉੱਧਰੋਂ, ਵੈਸੇ ਹੀ ਹੱਕ ਦਿਓ ਦੋਸਤੋ, ਇਹ ਵੀ ਤੁਹਾਨੂੰ ਇੱਥੇ ਖੜੀ ਦਿਖਾ ਦਿੰਦੇ ਆ।
ਇਹਦਾ ਦੁੱਧ ਮੱਝਾਂ 'ਚ ਪੈਂਦਾ ਜੀ, ਫੈਟ ਪੰਜ ਜ਼ੀਰੋ ਤੋਂ ਉੱਪਰ ਆ।
ਅੱਛਾ, ਫੈਟ ਪੰਜ ਜ਼ੀਰੋ ਤੋਂ ਉੱਪਰ ਆਉਂਦੀ ਹੈ, ਰੰਗ ਵੱਖਰਾ ਯੂਨੀਕ ਜਿਹੀ ਇਹਦਾ ਤੁਹਾਡੇ ਸਾਹਮਣੇ ਹੈ। ਇਹਦਾ ਰੇਟ ਪਚਵੰਜਾ ਹਜ਼ਾਰ ਹੈ। ਪੰਜ ਮਹੀਨਿਆਂ ਦੀ ਗੱਭਣ, ਬਾਰਾਂ ਕਿਲੋ ਦੁੱਧ ਦੇ ਰਹੀ ਹੈ। ਇਹਦੇ ਨਾਲ ਇੱਕ ਕ੍ਰੋਸ ਗਿਰ ਦੇ ਨਾਲ ਖੜੀ ਹੈ। ਹਾਂਜੀ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ। ਸੂਆ ਕਿੰਨਵਾਂ ਸੂਗੀ?
ਇਹ ਤੀਜਾ ਸੂਆ ਨਹੀਂ ਦੋਨੇ ਦੋਨੇ।
ਠੀਕ ਹੈ। ਅੱਛਾ ਬਾਈ, ਦੁੱਧ ਇਸ ਟਾਈਮ ਕਿੰਨਾ ਦੇ ਰਹੀ ਹੈ?
ਇਹਦੇ ਥੱਲੇ ਦੁੱਧ ਸੱਤ ਅੱਠ ਕਿਲੋ ਆ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਸੱਠ ਹਜ਼ਾਰ ਆ ਜੀ।
ਸੱਠ ਹਜ਼ਾਰ। ਠੀਕ ਹੈ। ਸੋ ਦੋਸਤੋ ਸੱਠ ਹਜ਼ਾਰ ਰੇਟ ਹੈ। ਹਵਾਨਾ ਤੁਸੀਂ ਇਸ ਹਿਸਾਬ ਤੇ ਦੇਖ ਲਓ। ਬਾਕੀ ਮੈਂ ਸਾਢੇ ਗਿਆਰਾਂ ਵਜੇ ਵੀਡੀਓ ਬਣਾ ਰਿਹਾ। ਸਾਰੇ ਤੋਕੜ ਗੱਭਣ ਪਸ਼ੂ ਆ ਤਾਂ ਦੁੱਧ ਵਾਲੇ ਪਸ਼ੂ ਹੈ, ਇਹਦਾ ਮਤਲਬ ਇਹਨਾਂ ਦਾ ਜਿਹੜਾ ਉਹ ਹਵਾਨੇ ਆ ਉਹ ਤੁਹਾਨੂੰ ਹੁਣ ਸਾਢੇ ਗਿਆਰਾਂ ਵਜੇ ਉਸ ਤਰੀਕੇ ਨਾਲ ਨਹੀਂ ਦਿਸਣੇ। ਸੋ ਇਧਰੋਂ ਜਿਹੜੀਆਂ ਦੋ ਗਾਵਾਂ ਇਹ ਦਿਖਾਤੀਆਂ ਤੇ ਦੋ ਪਹਿਲਾਂ ਦਿਖਾ ਚੁੱਕੇ ਆ, ਇਸ ਸਾਈਡ ਤੇ ਵੀ ਕੁਛ ਪਸ਼ੂ ਹੈਗੇ ਆ। ਬਾਈ ਇਧਰੋਂ ਕਿਹੜੀਆਂ ਕਿਹੜੀਆਂ ਗੱਭਣ?
ਆਹ ਦੋਏ ਇੱਧਰੋਂ ਨੇ ਜੀ, ਆਹ ਗੱਭਣ।
ਠੀਕ ਹੈ। ਅੱਛਾ ਬਾਈ, ਕੀ ਡਿਟੇਲ ਹੈ ਇਹਦੀ?
ਇਹ ਪੰਜ ਪੰਜ ਮਹੀਨੇ ਦੀਆਂ ਨੇ ਜੀ ਦੋਵੇ।
ਕਿਹੜੀਆਂ ਕਿਹੜੀਆਂ? ਇੱਕ ਤਾਂ ਇਹ, ਠੀਕ ਹੈ, ਦੁੱਧ ਇਹ ਕਿੰਨਾ ਕਿੰਨਾ ਦੇ ਰਹੀਆਂ?
ਇੱਕ ਆਹ ਤੇ ਇੱਕ ਆਹ ਜੀ। ਦੁੱਧ ਇਹਦੇ ਥੱਲੇ ਤਾਂ ਨੌ ਦਸ ਲੀਟਰ ਹੋਊਗਾ ਜੀ।
ਠੀਕ ਹੈ।
ਇਹਦੇ ਥੱਲੇ ਸੱਤ ਅੱਠ ਲੀਟਰ ਹੋਊਗਾ ਜੀ।
ਕੀ ਰੇਟ ਰਹੂਗਾ ਬਾਈ ਇਹਨਾਂ ਦਾ?
ਇਹਨਾਂ ਦਾ ਪੰਜਾਹ ਪੰਜਾਹ ਹਜ਼ਾਰ ਹੈ ਜੀ।
ਪੰਜਾਹ ਪੰਜਾਹ ਹਜ਼ਾਰ ਇਹਨਾਂ ਦੋਵਾਂ ਦਾ ਰੇਟ ਹੈ। ਠੀਕ ਹੈ। ਅੱਛਾ ਬਾਈ, ਇਸ ਸਾਈਡ ਤੋਂ ਹੋਰ ਜਿਹੜੀ ਵੈੜ ਵਿਕਾਊ ਹੈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇੱਕ ਆਹ ਜੀ। ਇਹ ਤਿੰਨ ਮਹੀਨਿਆਂ ਦੀ ਹੈ, ਚੈੱਕ ਪਾਸ ਆ ਜੀ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ ਕਿੰਨਾ ਦੇ ਰਹੀ ਹੈ ਹੁਣ?
ਦੁੱਧ ਇਸ ਟਾਈਮ ਹੋਊ ਜੀ ਤੇਰਾਂ ਚੌਦਾਂ ਲੀਟਰ ਜੀ।
ਤੇਰਾਂ ਚੌਦਾਂ ਲੀਟਰ ਦੁੱਧ ਦੇ ਰਹੀ ਹੈ। ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਸੱਤਰ ਹਜ਼ਾਰ ਆ ਜੀ।
ਸੱਤਰ ਹਜ਼ਾਰ। ਸੋ ਦੋਸਤੋ ਦੁੱਧ ਚੰਗਾ ਦੇ ਰਹੀ ਹੈ ਤੇ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਸੂਆ ਬਾਈ ਕਿੰਨਵਾਂ ਸੂਣਾ ਇਹਨੇ?
ਇਹ ਪਲੂਣ ਸੀਗੀ ਜੀ, ਦੂਜੇ ਸੂਏ ਵਾਸਤੇ ਗੱਭਣ ਆ ਜੀ।
ਦੂਜੇ ਸੂਏ ਵਾਸਤੇ ਗੱਭਣ, ਸੱਤਰ ਹਜ਼ਾਰ ਰੇਟ ਹੈ। ਬਹੁਤ ਸੋਹਣੀ ਵੱਛੀ ਦੋਸਤੋ, ਚੰਗੇ ਕੱਦ ਕਾਠ ਦੀ ਹੈ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਸੋ ਦੋਸਤੋ ਦੇਖਦੇ ਆਂ, ਜੇ ਨਾ ਭੱਜੀ ਨੱਸੀ ਤਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ। ਵੈੜ ਦਾ ਢਾਂਚਾ ਸੋਹਣਾ ਹੈ, ਹਵਾਨਾ ਸਾਫ ਸੁਥਰਾ ਹੈ, ਬਾਕੀ ਦੁੱਧ ਵੀ ਚੰਗੇ ਤੇ ਚੱਲ ਰਹੀ ਹੈ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਵੱਛੀ ਦੇਖੋ ਪਹਿਲਾਂ ਨੇ।
ਤੀਹ ਲੀਟਰ ਦੁੱਧ ਦਿੱਤਾ ਜੀ ਇਹਨੇ। ਹਾਂ ਜੀ ਹਾਂ,
ਠੀਕ ਹੈ। ਸੋ ਦੋਸਤੋ ਤੀਹ ਲੀਟਰ ਬਾਈ ਕਹਿੰਦਾ ਵੀ ਇਹਨੇ ਦੁੱਧ ਦਿੱਤਾ ਹੈ ਪਹਿਲੇ ਸੂਏ 'ਚ। ਹਵਾਨਾ ਕਾਫੀ ਚੰਗਾ ਦਿਸਦਾ, ਢਾਂਚਾ ਵੀ ਸੋਹਣਾ ਹੈ। ਲਿਆ ਬਾਈ।
ਇਹ ਫਾਰਮ ਤੋਂ ਵਧੀਆ ਤੋਂ ਖਰੀਦੀ ਸੀ ਜੀ।
ਠੀਕ ਹੈ, ਇਹ ਫਾਰਮ ਚੋਂ ਬਾਈ ਕਹਿੰਦਾ ਖਰੀਦੀ ਸੀ। ਉਹ ਸਾਰਾ ਵੈਸੇ ਫਾਰਮ ਇੱਥੇ ਪੱਕਾ ਹੀ ਬਾਈ ਦਾ ਬਣਿਆ ਹੋਇਆ। ਇਹ ਵੀ ਬੈਡ ਫੋਰ ਸੇਲ ਹੈ। ਹਰਪ੍ਰੀਤ ਬਾਈ, ਇਸ ਸਾਈਡ ਤੇ ਜਿਹੜੀਆਂ ਇਹ ਸਾਰੀਆਂ ਹੀ ਗੱਭਣ ਗਾਵਾਂ?
ਇਹ ਸਾਰ ਸਾਰੀਆਂ ਗੱਭਣ ਨੇ ਜੀ।
ਠੀਕ ਹੈ। ਇਸ ਵੈੜ ਦੀ ਡਿਟੇਲ ਮਾੜੀ ਦੱਸ ਦਿਓ ਜੀ ਬਾਈ, ਕਿੰਨੇ ਚਿਰ ਦੀ ਗੱਭਣ ਹੈ, ਦੁੱਧ ਦੁੱਧ ਦੇ ਰਹੀ ਹੈ ਜਾਂ ਡਰਾਈ ਹੈ?
ਇਹ ਪੰਜ ਮਹੀਨੇ ਦੀ ਇਹ ਗੱਭਣ ਆ ਜੀ। ਨਹੀਂ, ਇਹ ਦੁੱਧੋਂ ਹਟ ਗਈ ਜੀ, ਇਹ ਪਹਿਲਾਂ ਦੇਰ ਦੀ ਸੂਈ ਹੋਈ ਸੀਗੀ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਪਚਵੰਜਾ ਹਜ਼ਾਰ। ਠੀਕ ਹੈ। ਸੋ ਦੋਸਤੋ ਇਹ ਤੋਰ ਨਹੀਂ ਸਕਦੇ ਪਸ਼ੂ ਬਹੁਤੇ ਹੈ, ਤੇ ਦੂਜੀ ਗੱਲ ਇਹਨਾਂ ਦੇ ਖੁਰ ਵੀ ਬਣਾਉਣ ਵਾਲੇ ਆ, ਥੋੜਾ ਜਿਹਾ ਇੱਥੇ ਬੱਧੇ ਰਹਿਣ ਕਰਕੇ ਨਾ ਨਹੁੰਆਂ ਦੀ ਸਮੱਸਿਆ ਗਾਵਾਂ ਨੂੰ ਆ ਜਾਂਦੀ ਹੁੰਦੀ ਹੈ। ਸੋ ਵੈਸੇ ਢਾਂਚੇ ਜਿਹੜੇ ਉਹ ਸੋਹਣੇ ਆ, ਪਰ ਖੁਰ ਬਣਾਉਣੇ ਪੈਣਗੇ ਪਹਿਲਾਂ। ਸੋ ਇਹ ਤੋਂ ਅੱਗੇ ਇੱਕ ਹੋਰ ਗਾਂ ਬਈ, ਇਹ ਕਿੰਨੇ ਚਿਰ ਦੀ ਗੱਭਣ?
ਇਹਨੇ ਜੂਨ ਚ ਸੂਣਾ ਜੀ।
ਠੀਕ ਹੈ,
ਇਹਦਾ ਇਹ ਹੁਣ ਅੱਠ ਮਹੀਨੇ ਦੀ ਹੋ ਗਈ ਜੀ, ਮਹੀਨਾ ਰਹਿ ਗਿਆ ਇਹਦਾ ਜੀ।
ਇੱਕ ਮਹੀਨਾ ਬਾਕੀ ਹੈ।
ਹਾਂ ਜੀ,
ਅੱਛਾ, ਇਹ ਕੀ ਰੇਟ ਰਹੂਗਾ ਬਈ ਇਹਦਾ?
ਇਹਦਾ ਸੱਠ ਹਜ਼ਾਰ ਹੈ ਜੀ।
ਸੱਠ ਹਜ਼ਾਰ ਰੇਟ ਹੈ। ਦੁੱਧ ਲਾਉਣਾ ਲੱਗਦਾ ਦੋਸਤੋ, ਜਿਵੇਂ ਸ਼ੁਰੂ ਕਰਤਾ ਹੁੰਦਾ ਗਾਂ ਨੇ, ਹਵਾਨਾ ਜਿਹੜਾ ਉਹ ਹਰਾ ਕਰਨਾ ਸ਼ੁਰੂ ਕਰਤਾ।
ਹਾਂ ਜੀ,
ਅੱਗੋਂ ਹਵਾਨਾ ਪਹਿਲਾਂ ਭਰ ਰਹੀ ਹੈ, ਵੈਸੇ ਨਾੜਾਂ ਜਿਹੜੀਆਂ ਇਹਦੇ ਲੱਤਾਂ ਦੇ ਉੱਤੇ ਵੀ ਹੈ ਤੇ ਹਵਾਨੇ ਤੇ ਵੀ ਨਾੜਾਂ ਚੰਗੀਆਂ ਦਿਸਦੀਆਂ। ਇਦਾਂ ਦਾ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ, ਚੰਗੀ ਸੰਭੀ ਹੈ। ਸੱਠ ਹਜ਼ਾਰ ਇਹਦਾ ਰੇਟ ਹੈ। ਇਹ ਤੋਂ ਅੱਗੇ ਹੋਰ ਵਹਿੜਾਂ ਹੈਗੀਆਂ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਇਹਦੇ ਨਾਲ ਇਹ ਇੱਕ ਇਕੱਠੀਆਂ ਹੀ ਗੱਭਣ ਨੇ ਜੀ ਇਹ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀ ਸੱਠ ਹੈ ਜੀ।
ਠੀਕ ਹੈ, ਸੋ ਸੱਠ ਹਜ਼ਾਰ ਹੀ ਇਹਦਾ ਦੋਸਤੋ ਰੇਟ ਹੈ। ਇਹਦੇ ਵੀ ਖੁਰ ਜ਼ਰੂਰ ਜਿਹੜੇ ਉਹ ਬਣਾਉਣ ਵਾਲੇ ਆ। ਉਹ ਬਾਕੀ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ ਵੀ ਕਿਹੜੇ ਹਿਸਾਬ ਤੇ ਬਾਈ ਤੁਹਾਡੇ ਨਾਲ ਇਹਨਾਂ ਦੇ ਸੌਦੇ ਕਰਦਾ। ਸੋ ਇਹ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਬਾਈ। ਇਹ ਜਿਹੜੀ ਜਰਸੀ ਚ ਪੈਂਦੀ ਹੈ, ਇਹਦੀ ਕੀ ਡਿਟੇਲ ਹੈ?
ਇਹ ਸੱਤ ਮਹੀਨੇ ਦੀ ਹੈ ਜੀ।
ਸੱਤਾਂ ਮਹੀਨਿਆਂ ਦੀ ਗੱਭਣ ਹੈ। ਠੀਕ ਹੈ, ਕੀ ਇਹਦਾ ਰੇਟ ਰਹਿਣਾ ਬਾਈ?
ਇਹਦਾ ਰੇਟ ਪੰਤਾਲੀ ਹਜ਼ਾਰ ਹੈ ਜੀ।
ਠੀਕ ਹੈ, ਸੱਤ ਮਹੀਨਿਆਂ ਦੀ ਗੱਭਣ ਦੋਸਤੋ, ਪੰਤਾਲੀ ਹਜ਼ਾਰ ਇਹਦਾ ਰੇਟ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਪਿਛਲੇ ਖੁਰਾਂ ਦੀ ਸਮੱਸਿਆ ਆਈ। ਖੁਰ ਬਾਈ ਫਿਰ ਕਿਸੇ ਪਸ਼ੂ ਤੇ ਬਣਾਉਂਦੇ ਹੀ ਨਹੀਂ ਤੁਸੀਂ, ਬਣਾਏ ਨਹੀਂ ਇਹ ਤੋਂ ਪਹਿਲਾਂ ਮੈਨੂੰ ਲੱਗਦਾ ਨਾ।
ਬਣਾਏ ਸੀਗੇ ਜੀ ਸਿਆਲ 'ਚ।
ਅੱਛਾ,
ਹਾਂ ਜੀ, ਉਦੋਂ ਬਾਅਦ ਫਿਰ ਨਹੀਂ ਟਾਈਮ ਲੱਗਿਆ।
ਫਿਰ ਟਾਈਮ ਨਹੀਂ ਲੱਗਾ। ਓਕੇ,
ਉਹ ਬੰਦਾ ਇੱਥੇ ਆਉਂਦਾ ਨਹੀਂ, ਦੂਰੋਂ ਆ ਜੀ ਉਹ ਜਿਹੜਾ ਆਉਂਦਾ, ਉਹ ਫੋਨ ਕਰਦੇ ਆ ਫਿਰ ਆਉਂਦਾ ਨਹੀਂ।
ਅੱਛਾ, ਦੂਰ ਤੋਂ ਆਉਂਦਾ। ਠੀਕ ਹੈ। ਸੋ ਦੱਸੋ ਇਹ ਜਰਸੀ ਚ ਪੈਂਦੀ ਵੈੜ ਹੈ। ਇੱਕ ਗਾਂ ਹੋਰ ਇੱਥੇ ਤੁਹਾਨੂੰ ਦਿਖਾਉਣਾ ਬਾਈ, ਇਹਦੀ ਕੀ ਡਿਟੇਲ ਹੈ?
ਇਹ ਚੌਥੇ ਸੂਏ ਵਾਸਤੇ ਹੈ ਜੀ। ਇਹਦਾ ਇੱਕ ਥਣ ਮਰਿਆ ਹੋਇਆ ਜੀ।
ਠੀਕ ਹੈ, ਤਿੰਨ ਥਣ ਚੱਲਦੇ ਆ।
ਹਾਂ ਜੀ,
ਹੁਣ ਕਿੰਨੇ ਚਿਰ ਦੀ ਗੱਭਣ ਬਾਈ ਇਹ?
ਇਹ ਬਸ ਦੁੱਧ ਲਾਉਣ ਲੱਗ ਗਈ ਜੀ, ਇਹਦਾ ਟਾਈਮ ਹੋ ਗਿਆ ਜੀ ਪੂਰਾ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਤੀਹ ਹਜ਼ਾਰ ਹੈ ਜੀ।
ਤੀਹ ਹਜ਼ਾਰ ਰੇਟ ਦੋਸਤੋ, ਤਿੰਨ ਥਣਾਂ ਦੇ ਵਿੱਚੋਂ ਦੁੱਧ ਦਿੰਦੀ ਹੈ, ਚੌਥੇ ਸੂਏ ਵਾਸਤੇ ਵੱਡੀ ਗਾਂ ਗੱਭਣ ਹੈ। ਇੱਕ ਹੋਰ ਕ੍ਰਾਸ ਬਰੀਡ ਗਾਂ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਇਹਦਾ ਵੀ ਟਾਈਮ ਪੂਰਾ ਜੀ, ਲੱਗ ਗਈ ਦੁੱਧ ਲਾਉਣ ਇਹ ਵੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂ ਜੀ, ਇਹਦਾ ਰੇਟ ਪੰਜਾਹ ਹਜ਼ਾਰ ਹੈ ਜੀ।
ਪੰਜਾਹ ਹਜ਼ਾਰ। ਸੋ ਦੁੱਧ ਲਾਉਂਦੀ ਆਉਂਦੀ ਹੈ। ਇੱਕ ਇਹਦੋਂ ਅੱਗੇ ਸਾਹੀਵਾਲ ਤੇ ਗਿਰ ਦਾ ਕ੍ਰਾਸ ਲੱਗਦੀ ਹੈ। ਬਾਈ ਇਹ ਕਿੰਨੇ ਚਿਰ ਦੀ ਗੱਭਣ ਵਿੱਚ?
ਇਹ ਵੀ ਇੱਕ ਜੂਨ ਨੂੰ ਇਹਦਾ ਟਾਈਮ ਪੂਰਾ ਹੁੰਦਾ ਜੀ।
ਇੱਕ ਜੂਨ ਨੂੰ।
ਹਾਂ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਠੀਕ ਹੈ, ਇਹ ਜਿਹੜੀ ਸਾਹੀਵਾਲ ਆ ਬਾਈ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਇਹ?
ਇਹ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ ਦੂਜੇ ਸੂਏ।
ਠੀਕ ਹੈ, ਵੈਸੇ ਠੰਡੀ ਸੀਲ ਹੈ ਚਵਾਈ ਦੇ ਵਿੱਚ?
ਹਾਂ ਜੀ ਹਾਂ, ਮਸ਼ੀਨਾਂ ਵੀ ਚੋ ਲੈਂਦੇ ਹਾਂ ਹੱਥ ਨਾਲ ਵੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਓਕੇ। ਸੋ ਦੋਸਤੋ ਇਹ ਇੱਧਰ ਸੀ ਤੇ ਇੱਕ ਲਾਸਟ ਤੇ ਹੋਰ ਕ੍ਰਾਸ ਬਰੀਡ ਗਾਂ ਹੈ ਬਾਈ, ਜਿਹੜੀ ਲਾਸਟ ਤੇ ਗਾਂ ਖੜੀ ਹੈ।
ਇਹ ਵੀ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ, ਦੁੱਧੋਂ ਡਰਾਈ ਹੈ ਹੁਣ ਇਹ।
ਇਹ ਦੁੱਧੋਂ ਹਟ ਗਈ। ਹਾਂ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਪੰਜਾਹ ਹਜ਼ਾਰ ਹੈ ਜੀ।
ਪੰਜਾਹ ਹਜ਼ਾਰ ਰੇਟ ਆ ਦੋਸਤੋ, ਦੁੱਧੋਂ ਡਰਾਈ ਹੈ। ਵਾ ਕੋਈ ਗੱਲ ਨਹੀਂ ਬਾਈ, ਖੜੀਆਂ ਰਹਿਣ ਦੇ। ਸੋ ਇਸ ਸਾਈਡ ਦੇ ਉੱਤੇ ਸਾਰੀਆਂ ਗਾਵਾਂ ਗੱਭਣ ਹੈ, ਕੁਛ ਸੂਣ ਦੇ ਨੇੜ ਤੇ ਕੁਛ ਅਜੇ ਤੋਕੜ ਗੱਭਣ ਤੁਸੀਂ ਮੰਨ ਲਓ। ਇਹਨਾਂ ਤੋਂ ਬਿਨਾਂ ਦੋਸਤੋ ਦੋ ਮੱਝਾਂ ਵੀ ਬਾਈ ਨੇ ਵੇਚਣੀਆਂ ਤੇ ਨਾਲ ਸਾਹੀਵਾਲ ਗਾਵਾਂ ਵੀ ਹੈਗੀਆਂ, ਉਹਨਾਂ ਬਾਰੇ ਵੀ ਜਾਣਕਾਰੀ ਲੈਣੀ। ਬਾਈ ਜਿਹੜੀ ਇਹ ਮੱਝ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਚੌਥੇ ਸੂਏ ਸੂਈ ਆ ਜੀ। ਇਹਨੂੰ ਹੋ ਗਏ ਵੀਹ ਦਿਨ ਹੋ ਗਏ ਜੀ ਸੂਈ ਨੂੰ।
ਕਿੰਨਾ ਚਿਰ ਹੋ ਗਿਆ ਬਾਈ? ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਗਿਆਰਾਂ ਕਿਲੋ ਹੈ ਜੀ।
ਠੀਕ ਹੈ, ਬੱਚਾ ਇਹਦੇ ਨਾਲ?
ਆਹ ਕੱਟਾ ਜੀ।
ਠੀਕ ਹੈ ਬਾਈ, ਮੱਝ ਦਾ ਕੀ ਰੇਟ ਰਹਿਣਾ ਬਾਈ?
ਮੱਝ ਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ। ਖੋਲੀ ਬਾਈ ਇਹਨੂੰ ਤੋਰ ਕੇ। ਸੋ ਦੋਸਤੋ ਇੱਕ ਪੰਦਰਾਂ ਰੇਟ ਹੈ, ਦੁੱਧ ਗਿਆਰਾਂ ਕਿਲੋ, ਵੀਹਾਂ ਦਿਨਾਂ ਦੀ ਸੂਈ ਹੈ। ਹਵਾਨੇ ਤੇ ਨਾੜਾਂ ਉਰਲੇ ਪਾਸੋਂ ਬੜੀਆਂ ਸੋਹਣੀਆਂ ਦਿਸਦੀਆਂ, ਬਾਕੀ ਹਵਾਨਾ ਜਿਹੜਾ ਉਹ ਤੁਰਦੀ ਤੋਂ ਆਪਾਂ ਨੂੰ ਦਿਸੂਗਾ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਆ, ਬਾਕੀ ਤੁਸੀਂ ਗੱਲਬਾਤ ਕਰ ਲਿਓ ਜੇ ਬਾਈ ਨਾਲ ਡੀਲ ਕਿਹੜੇ ਹਿਸਾਬ ਤੇ ਹੁੰਦੀ ਹੈ। ਰੇਟ ਸਾਰੇ ਪਸ਼ੂਆਂ ਦੇ ਤੁਹਾਨੂੰ ਤਾਂ ਹੀ ਵੀਡੀਓ 'ਚ ਕਰਕੇ ਦੱਸ ਰਹੇ ਆ ਵੀ ਜਿਹੜਾ ਪਸ਼ੂ ਤੁਸੀਂ ਲੈਣਾ ਤੁਹਾਨੂੰ ਉਹਦੀ ਜੱਜਮੈਂਟ ਹੋ ਜੀ। ਸੋ ਦੋਸਤੋ ਢਾਂਚਾ ਮੱਝ ਦਾ ਬਹੁਤ ਸੋਹਣਾ ਤੇ ਸਾਢੇ ਗਿਆਰਾਂ ਵਜੇ ਵੀਡੀਓ ਦੇ ਹਿਸਾਬ ਤੇ ਹਵਾਨਾ ਵੀ ਚੰਗਾ। ਦਰਮਿਆਨੇ ਕੱਦ ਦੀ ਮੱਝ ਹੈ, ਬਾਹਲਾ ਵੱਡਾ ਕੱਦ ਨਹੀਂ ਪਰ ਹਵਾਨਾ ਪੂਰਾ ਸਾਫ ਸੁਥਰਾ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ, ਗਿਆਰਾਂ ਕਿਲੋ ਦੁੱਧ ਦੇ ਰਹੀ ਹੈ। ਬੱਚਾ ਇਹਦੇ ਨਾਲ ਕੱਟਾ ਹੈ। ਚੌਥਾ ਸੂਆ ਇਹ ਸੂਈ, ਵੀਹਾਂ ਦਿਨਾਂ ਦੀ ਅੱਜ ਹੋ ਗਈ। ਦੁੱਧ ਚੰਗਾ ਦੇ ਰਹੀ ਹੈ, ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ, ਚੋ ਕੇ ਦੇਖ ਲਓਗੇ। ਤੇ ਮੱਝ ਫੋਰ ਸੇਲ ਹੈ। ਚੰਗੀ ਸੇਵਾ ਵੱਖਰੀ ਬੰਨ੍ਹ ਕੇ ਕਰਦੇ ਹੋ ਤਾਂ ਦੁੱਧ ਵਧੂਗੀ। ਇੱਥੇ ਇਉਂ ਵੀ ਜ਼ਿਆਦੇ ਪਸ਼ੂਆਂ ਦੇ ਵਿੱਚ ਸਾਂਭ ਸੰਭਾਲ ਜਿਹੜੀ ਹੁੰਦੀ ਉਸੇ ਹਿਸਾਬ ਤੇ ਦੁੱਧ ਜਿਹੜਾ ਉਹ ਦੇ ਰਹੀ ਹੈ, ਪਰ ਆਸ ਕਰ ਸਕਦੇ ਹਾਂ ਵੀ ਇਹ ਮੱਝ ਦੁੱਧ ਵੱਧ ਦੇ ਸਕਦੀ। ਕੱਟਾ ਇਹਦੇ ਨਾਲ ਹੈ। ਇਹ ਤੋਂ ਬਿਨਾਂ ਦੋਸਤੋ ਇੱਕ ਮੱਝ ਹੋਰ ਖੜੀ ਹੈ ਜਿਹੜੀ ਬਾਈ ਨੇ ਵੇਚਣੀ ਹੈ। ਬਾਈ ਇਹ ਮੱਝ ਕਿੰਨੇ ਚਿਰ ਦੀ ਗੱਭਣ ਆ?
ਇਹ ਸੱਤ ਮਹੀਨੇ ਦੀ ਹੈ ਜੀ।
ਦੁੱਧ ਦੇ ਰਹੀ ਜਾਂ ਡਰਾਈ?
ਦੁੱਧ ਦੇ ਰਹੀ ਹੈ ਜੀ ਹੁਣ ਸੱਤ ਅੱਠ ਕਿਲੋ ਦੁੱਧ ਹੈ ਜੀ।
ਸੱਤ ਅੱਠ ਕਿਲੋ ਹੁਣ ਵੀ ਦੇ ਰਹੀ ਹੈ।
ਹਾਂ ਜੀ।
ਠੀਕ ਹੈ। ਅੱਛਾ ਬਾਈ, ਬਿਨਾਂ ਬੱਚੇ ਤੋਂ ਮਿਲਦੀ ਹੈ?
ਹਾਂ ਜੀ, ਬਿਨਾਂ ਬੱਚੇ ਤੋਂ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਸੱਤਰ ਹਜ਼ਾਰ ਹੈ ਜੀ।
ਸੱਤਰ।
ਹਾਂ ਜੀ।
ਠੀਕ ਹੈ। ਸੋ ਦੋਸਤੋ ਸੱਤਰ ਹਜ਼ਾਰ ਰੇਟ ਹੈ, ਸੱਤ ਮਹੀਨਿਆਂ ਦੀ ਗੱਭਣ ਤੇ ਦੁੱਧ ਹੁਣ ਵੀ ਸੱਤ ਕਿਲੋ ਦੇ ਰਹੀ ਹੈ। ਦੋਨੇ ਟਾਈਮ ਮਿਲਦੀ ਹੈ?
ਹਾਂ ਜੀ, ਦੋਨੇ ਟਾਈਮ ਜੀ।
ਠੀਕ ਹੈ। ਇਹ ਤੋਂ ਬਿਨਾਂ ਬਾਈ ਗਾਵਾਂ ਆਪਾਂ ਵੇਚਣੀਆਂ ਸੀ ਜਿਹੜੀਆਂ, ਇਹ ਕਿੰਨਵਾਂ ਸੂਆ ਸੂਈ ਹੈ?
ਇੱਕ ਆਹ ਗਾਂ ਜੀ। ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਠੀਕ ਹੈ। ਹੁਣ ਦੁੱਧ ਕਿੰਨਾ ਕੁ ਹੋਊਗਾ?
ਬਾਰਾਂ ਕੁ ਲੀਟਰ ਦੁੱਧ ਆ ਜੀ, ਗਿਆਰਾਂ ਗਿਆਰਾਂ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਬੱਚਾ ਇਹਦੇ ਨਾਲ?
ਇਹਦੇ ਮਗਰ ਬੱਚੀ ਹੈ ਸਾਹੀਵਾਲ ਜੀ।
ਠੀਕ ਹੈ। ਸੋ ਦੋਸਤੋ ਇਹ ਵੱਛੀ ਨਾਲ ਹੈ। ਬਾਈ ਖੋਲ ਨਹੀਂ ਗਾਂ ਨੂੰ ਮਾੜਾ, ਤੋਰ ਕੇ ਤੁਹਾਨੂੰ ਗਾਂ ਦਿਖਾ ਦਿੰਦੇ ਆ। ਪਚਵੰਜਾ ਹਜ਼ਾਰ ਰੇਟ ਹੈ, ਸਾਹੀਵਾਲ ਵੱਛੀ ਹੈ, ਗਾਂ ਨਾਲੋਂ ਜ਼ਿਆਦਾ ਪਿਓਰਿਟੀ ਚਾਹੀਏ।
ਇਹ ਬਹੁਤ ਹਿਸਾਰ ਬਵਾਈ ਦੇ ਸੀਮਨ ਦੀ ਹੈ ਜੀ।
ਠੀਕ ਹੈ, ਹਿਸਾਰ ਬੋਵਨ ਦਾ ਦੋਸਤੋ ਸੀਮਨ ਸੀਗਾ ਜਿਹਦੇ ਵੱਛੀ ਹੈ। ਗਾਂ ਤੁਹਾਨੂੰ ਤੋਰ ਕੇ ਦਿਖਾ, ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ। ਬਾ ਮੋੜ ਲਾ ਬਈ। ਇਹ ਤੋਂ ਅੱਗੇ ਇੱਕ ਹੋਰ ਬੈਡ ਗਾਂ ਜਿਹੜੀ ਉਹ ਖੜੀ ਹੈ, ਜਿਹੜੀ ਬਾਈ ਨੇ ਵੇਚ ਦੇਣੀ ਹੈ। ਬਾਈ ਇਹ ਜਿਹੜੀ ਇਹ ਤੋਂ ਅੱਗੇ ਸਿੰਗਾਂ ਵਾਲੀ ਗਾਂ, ਇਹ ਗੱਭਣ
ਇਹ ਤਿੰਨ ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਹੈ, ਦੁੱਧ ਦੇ ਰਹੀ ਹੈ ਹੁਣ,
ਹਾਂਜੀ ਹਾਂ। ਦੁੱਧ ਥੋੜਾ ਜਿਹਾ ਦਿੰਦੀ ਆ ਜੀ, ਦੋ ਕੁ ਕਿਲੋ ਦਿੰਦੀ ਆ ਇੱਕ ਟਾਈਮ ਦਾ ਜੀ।
ਥਣ ਪਾਸ ਹੀ ਕਰਾਊਗੀ ਹੈ ਨਾ।
ਹਾਂ ਜੀ ਹਾਂ।
ਕੀ ਰੇਟ ਭਾਵੇਂ ਕਿੰਨੇ ਦੀ ਦੇਣਗੇ?
ਇਹਦਾ ਰੇਟ ਤੀਹ ਹਜ਼ਾਰ ਆ ਜੀ।
ਤੀਹ ਹਜ਼ਾਰ। ਠੀਕ ਹੈ ਦੋਸਤੋ, ਇਹ ਗੱਭਣ ਚੈੱਕ ਪਾਸ ਹੈ। ਮੱਝ ਵੀ
ਇਹ ਮੱਝ ਗੱਭਣ ਆ ਜੀ ਇਹ ਵੀ।
ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ, ਅੱਛਾ ਸਾਢੇ ਛੇ ਦੀ ਗੱਭਣ ਹੈ ਤੇ ਹੁਣ ਦੁੱਧ ਤਾਂ ਨਹੀਂ ਦੇ ਰਹੀ ਹੈ।
ਨਹੀਂ, ਦੁੱਧੋਂ ਹਟ ਗਈ ਜੀ ਇਹ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਪਝੱਤਰ ਹਜ਼ਾਰ ਆ ਜੀ।
ਪਝੱਤਰ ਹਜ਼ਾਰ। ਸੋ ਦੋਸਤੋ ਸਾਢੇ ਛੇ ਮਹੀਨਿਆਂ ਦੀ ਗੱਭਣ, ਹਵਾਨਾ ਚੰਗਾ ਕੱਢਦੀ ਹੋਊਗੀ, ਇਹਦਾ ਰੁੱਖ ਜਿਹਾ ਦੱਸਦਾ, ਬਾਕੀ ਝੋਲ।
ਬਹੁਤ ਵਧੀਆ ਦੁੱਧ ਦਿੱਤਾ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਆ ਜੀ।
ਠੀਕ ਹੈ, ਸੋ ਸਿੰਗ ਦੋਸਤੋ ਦੋਨੇ ਇਹਦੇ ਖੁੱਲੇ ਆ। ਸੋ ਇਹ ਦੋਸਤੋ ਪਸ਼ੂ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀਗੇ। ਨਗ ਕਾਫੀ ਘਟਾਉਣੇ ਆ ਬਾਈ ਨੇ ਇੱਥੋਂ, ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ ਜਿਹੜੇ ਵੀ ਪੱਖ ਤੋਂ ਤੁਹਾਨੂੰ ਲੋੜ ਲੱਗਦੀ ਹੈ, ਉਹ ਆਪਸ਼ਨ ਸਾਰੀਆਂ ਤੁਹਾਡੇ ਕੋਲ ਆ, ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦ ਲਓ ਜੀ। ਇਹਨਾਂ ਤੋਂ ਬਿਨਾਂ ਬਾਈ ਜਿਹੜੀਆਂ ਵੱਛੀਆਂ ਛੋਟੀਆਂ ਉਹ ਤਾਂ ਨਾਗਪੁਰ ਨਾਲ ਆਪਾਂ ਇੱਥੇ ਰੋਕੇ ਹੋਈ ਹੈ ਨਾ।
ਹਾਂ ਜੀ ਹਾਂ, ਇਹ ਨਹੀਂ ਦੇਣੀ ਆ ਜੀ, ਬੱਚੀਆਂ ਛੋਟੀਆਂ ਰੱਖਾਂਗੇ ਜੀ।
ਠੀਕ ਠੀਕ ਹੈ, ਓਕੇ। ਸੋ ਜ਼ਿਆਦਾ ਤੋਕੜ ਗੱਭਣ ਗਾਵਾਂ ਵੇਚਣੀਆਂ ਦੋਸਤੋ, ਉਹਦੇ ਲਈ ਤੁਸੀਂ ਸੰਪਰਕ ਕਰ ਲਿਓ ਤੇ ਬਾਕੀ ਜਿਹੜਾ ਜਿਹੜਾ ਨਾਗ ਵਿਕਾਊ ਸੀ ਉਹ ਸਾਰੇ ਹੀ ਦਿਖਾਤੇ ਹੈ। ਸੋ ਨਾਲ ਰੇਟ ਹੈ ਇਸ ਵੀਡੀਓ ਦੇ ਵਿੱਚ, ਆਸ ਹੈ ਵੀ ਤੁਹਾਨੂੰ ਪਸ਼ੂ ਵੀ ਜਚਣਗੇ। ਬਾਕੀ ਰੇਟ ਦੀ ਗੱਲਬਾਤ ਤੁਸੀਂ ਬਾਈ ਹੋਰਾਂ ਨਾਲ ਕਰੋਗੇ ਵੀ ਤੁਹਾਨੂੰ ਸੌਦੇ ਜਿਹੜੇ ਤੁਹਾਡੇ ਉਹ ਕਿਸ ਕੀਮਤ ਦੇ ਵਿੱਚ ਜਿਹੜੇ ਉਹ ਹੁੰਦੇ ਆ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਵਿਕਾਊ ਸੀ। ਧੰਨਵਾਦ।